ਜਿੰਨੀਆਂ ਗੱਡੀਆਂ, ਮੋਟਰਸਾਈਕਲ, ਹਰ ਚੀਜ਼ ਆਪਾਂ ਜਿਹੜੀਆਂ ਲੈ ਕੇ ਪਹੁੰਚੇ ਹਾਂ ਅਸੀਂ, ਬਰੀਕੀ ਨਾਲ ਉਹਨਾਂ ਦੀ ਆਪਾਂ ਗੱਲ ਕਰਾਂਗੇ, ਬੈਟਰੀ ਤੋਂ ਲੈ ਕੇ ਅੰਦਰ ਬਾਹਰ ਦੀ, ਤੇ ਪੂਰੀ ਵੀਡੀਓ ਨੂੰ ਲਾਜ਼ਮੀ ਦੇਖਿਓ ਜੀ। ਇੱਕੋ ਘਰ ਦੀਆਂ ਮਸ਼ੀਨਰੀਆਂ ਕਈ ਆਪਾਂ ਲੈ ਕੇ ਪਹੁੰਚੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਕੁਝ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਆਪਣੇ WhatsApp number ਤੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਕਵਿਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਰਿਨੋਲਟ ਦੀ, ਜਮਾਂ ਨਵੀਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਪੰਜਾਬ ਨੰਬਰ ਹੈ, ਬਿਲਕੁਲ ਨਵੀਂ ਹੈ, ਸਿੰਗਲ ਸਕ੍ਰੈਚ ਵੀ ਹੈ ਨਹੀਂ, ਬੰਪਰ ਟੂ ਬੰਪਰ ਸਾਰੀ ਗੱਡੀ ਜੈਨੂਅਨ ਆਪਾਂ ਨੂੰ ਦੇਖਣ ਨੂੰ ਮਿਲੂਗੀ। ਮਾਡਲ ਦੀ ਗੱਲ ਕਰੀਏ, 2018 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਇਹ। ਮਾਲਕ ਦਾ ਜਿਹੜਾ ਏਰੀਆ ਸੀ, ਜ਼ਿਲ੍ਹਾ ਤਰਨ ਤਾਰਨ ਇਹਨਾਂ ਨੂੰ ਲੱਗਦਾਗਾ ਤੇ ਪਿੰਡ ਇਹਨਾਂ ਦਾ ਹੈਗਾ ਸੀ ਸੁਰ ਸਿੰਘ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਜੀ, ਤਾਂ 2,80,000 ਰੁਪਿਆ ਡਿਮਾਂਡ ਆਪਣੇ ਕੋਲੇ ਭੇਜੀ ਆ ਮਾਲਕ ਨੇ। ਗੱਡੀ ਚੱਲੀ ਬਹੁਤ ਘੱਟ ਹੋਈ ਹੈ ਸੀ, ਕੁੱਲ ਮਾਲਕ ਨੇ ਦੱਸੀ ਹੈ 18,600 ਕਿਲੋਮੀਟਰ ਗੱਡੀ ਕੁੱਲ ਚੱਲੀ ਹੈ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਜਾ ਕੇ ਵੀ ਦੇਖ ਸਕਦੇ ਹੋ, ਤੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਮਾਲਕ ਨਾਲ ਗੱਲ ਕਰ ਲਓ ਇੱਕ ਵਾਰੀ। ਗੱਡੀ ਫਾਸਟ ਓਨਰ ਹੈ, ਬਾਕੀ ਕੰਡੀਸ਼ਨ ਤੁਸੀਂ ਦੇਖ ਲਈ ਸੀ, ਨਵੀਂ ਗੱਡੀ ਆ, ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ ਗੀ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਸੀ, ਤੁਸੀਂ ਗੱਲ ਕਰ ਲਿਓ ਆਪ ਹੀ। ਸੈਕਿੰਡ ਗੱਡੀ ਆਪਾਂ ਜਿਹੜੀ ਲੈ ਕੇ ਪਹੁੰਚੇ ਹਾਂ, ਤੁਸੀਂ ਚੈੱਕ ਕਰ ਹੀ ਰਹੇ ਹੋ ਜੀ, ਵੀਡੀਓ ਮਾਲਕ ਨੇ ਬਣਾ ਕੇ ਆਪਣੇ ਕੋਲੇ ਭੇਜੀ ਆ। swift ਗੱਡੀ ਆ, NOC ਮਿਲ ਜੂਗੀ, 2012 ਮਾਡਲ ਹੈ, ਬਟਾਲਾ ਮਾਲਕ ਦਾ ਏਰੀਆ ਸੀ। ਗੱਡੀ ਦੀ ਕੰਡੀਸ਼ਨ ਆਲ ਓਕੇ ਸੀ, ਕੋਈ ਕਮੀ ਪੇਸ਼ੀ ਨਹੀਂ, ਨਾ ਕੋਈ ਰੰਗ 'ਚ, ਨਾ ਕੋਈ ਗੱਡੀ 'ਚ, ਨਾ ਕੋਈ ਇੰਜਣ ਗੇਅਰ 'ਚ। ਬੈਟਰੀ ਨਵੀਂ ਆ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ, ਸਾਰੇ ਪਾਰਟਸ ਆਪਾਂ ਨੂੰ ਵਧੀਆ ਜੈਨੂਅਨ ਮਿਲ ਜਾਣਗੇ। ਤੇ 12 ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਦੇਖੋ ਤੁਸੀਂ, ਮਾਲਕ ਨੇ ਬਹੁਤ ਜ਼ਿਆਦਾ ਸੰਭਾਈ ਦੇ ਵਿੱਚ ਗੱਡੀ ਰੱਖੀ ਹੋਈ ਹੈ। ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਡਿਮਾਂਡ 2,30,000 ਰੁਪਇਆ ਮਾਲਕ ਨੇ ਕਹੀ ਆ। ਮਾਲਕ ਕਹਿੰਦੇ ਨੇ ਰੇਟ ਕਰ ਲਾਂਗੇ, ਰੇਟ ਦੇ ਵਿੱਚ ਕਟੌਤੀ ਹੋ ਜੂਗੀ, ਘਾਟਾ ਵਾਧਾ ਕਰਕੇ ਗੱਡੀ ਸੇਲ ਕਰ ਦਾਂਗੇ। ਮਾਲਕ ਨੇ ਕਿਹਾ ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ, ਕਿਸੇ ਨੇ ਕਾਗਜ਼ ਪੱਤਰ ਦੇਖਣੇ ਆ ਜਾਂ ਕੁਝ ਹੋਰ ਦੇਖਣਾ ਜੀ, ਗੱਡੀ ਨੂੰ ਚਲਾ ਕੇ ਦੇਖਣੀ ਆ, ਤਾਂ ਮਾਲਕ ਨਾਲ ਕਰੋ ਗੱਲਬਾਤ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ, ਗੱਲ ਕਰਕੇ ਜਾ ਕੇ ਦੇਖ ਕੇ ਪੂਰੀ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਗੱਡੀ ਦੀ ਡੀਲ ਕਰ ਸਕਦੇ ਹੋ ਜੀ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਕੁਛ ਵੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਬਿਲਕੁਲ ਫ੍ਰੀ ਦੇ ਵਿੱਚ ਲਾ ਦੇਵਾਂਗੇ ਜੀ।
ਗੱਲ ਕਰਾਂਗੇ ਜੀ ਆਪਾਂ alto ਗੱਡੀ ਦੀ। alto 800 ਆਪਾਂ ਲੈ ਕੇ ਪਹੁੰਚੇ ਹਾਂ ਜੀ ਤੇ ਗੱਡੀ ਚੈੱਕ ਕਰੋ। ਤੇ ਗੱਡੀ ਆਪਣੇ ਕੋਲੇ 2016 ਮਾਡਲ ਮਾਲਕ ਨੇ ਭੇਜੀ ਆ। 90 ਤੋਂ 95 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। 16 ਮਾਡਲ ਹੈ ਤੇ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਆਪਣੇ ਕੋਲੇ 3 ਲੱਖ ਰੁਪਈਆ ਡਿਮਾਂਡ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਰੇਟ ਦੇ ਵਿੱਚ ਹੋ ਜਾਊਗਾ ਜੀ, ਘਾਟਾ ਵਾਧਾ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਜੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾਓ, ਚਲਾ ਕੇ ਦੇਖੋ, ਤੋਰ ਕੇ ਦੇਖੋ, ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ ਉਹ ਤੋਂ ਬਾਅਦ ਗੱਡੀ ਦੀ ਡੀਲ ਮਾਲਕ ਨਾਲ ਕਰ ਸਕਦੇ ਹੋ। ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਹੀ ਰਹੇ ਹਾਂ ਜੀ ਤੇ ਪੂਰੀ ਦੀ ਪੂਰੀ ਜਾਣਕਾਰੀ ਤੁਹਾਨੂੰ ਮਿਲੇਗੀ ਗੱਡੀ ਦੀ। ਤੇ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਦਿੱਤਾ ਸੀ, ਰੇਟ ਵੀ ਤੁਹਾਨੂੰ ਪਤਾ ਲੱਗ ਗਿਆ। ਤੇ ਗੱਡੀ ਬਾਰੇ ਤੁਸੀਂ ਮੈਨੂੰ ਦੱਸੋ ਜੀ ਤੁਹਾਨੂੰ ਕਿਵੇਂ ਦੀ ਲੱਗੀ। ਸੁਨਾਮ ਜਾ ਕੇ ਦੇਖ ਸਕਦੇ ਹੋ, ਪੰਜਾਬ ਨੰਬਰ ਹੈ। ਬਾਕੀ ਹਰ ਇੱਕ ਚੀਜ਼ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ। ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ। ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਆਪਣੇ ਚੈਨਲ ਤੇ ਦੇਖਣਾ ਜੇ ਚਾਹੁੰਦੇ ਹੋ ਜੀ ਤਾਂ ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਵੀ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਸੈਕਿੰਡ ਹੈਂਡ ਮਾਰਕੀਟ, ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰੋ, ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ ਜੀ। ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣੇ ਚੈਨਲ ਦਾ ਨੰਬਰ ਤੁਹਾਨੂੰ ਮਿਲ ਹੀ ਗਿਆ ਜੀ, ਉੱਤੇ ਬਾਰ-ਬਾਰ ਚੱਲਦਾ ਰਹਿੰਦਾ, ਤੇ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਵਾ ਸਕਦੇ ਹੋ। ਬਾਕੀ ਵੀਡੀਓ ਬਾਰੇ ਕਮੈਂਟ ਲਾਜ਼ਮੀ ਕਰਿਓ, ਕਮੈਂਟ ਕਰਨਾ ਨਾ ਭੁੱਲਿਓ, ਹਰ ਇੱਕ ਮਸ਼ੀਨਰੀ ਬਾਰੇ ਜ਼ਰੂਰ ਦੱਸਿਆ ਕਰੋ ਜੀ। ਇੱਕ ਆਪਾਂ pulsar ਮੋਟਰਸਾਈਕਲ ਹੁਣ ਲੈ ਕੇ ਪਹੁੰਚੇ ਹਾਂ, 125 ਸੀਸੀ ਹੈ ਜੀ ਤੇ ਪੂਰਾ ਵਧੀਆ ਮੋਟਰਸਾਈਕਲ ਆਪਾਂ ਲੈ ਕੇ ਪਹੁੰਚੇ ਹਾਂ। ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ, ਪੰਜਾਬ ਨੰਬਰ ਹੈ, ਕਾਲੇ ਰੰਗ ਦੇ ਸੀ, ਹਰ ਚੀਜ਼ ਵਧੀਆ ਆਪਾਂ ਨੂੰ ਮਿਲੂਗੀ। ਡਿਸਕ ਮੂਹਰਲੇ ਰਿੰਬ ਚ ਆਪਾਂ ਨੂੰ ਮਿਲ ਜੂ ਤੇ ਲਾਈਟ ਲੂਟ ਜਿੰਨੇ ਪਾਰਟਸ ਨੇ, ਮਗਰਾੜ ਟਾਪਾ ਜੋ ਕੁਝ ਵੀ ਹੁੰਦਾ ਸੀ ਸਾਰਾ ਕੁਝ ਤੁਸੀਂ ਆਪ ਹੀ ਚੈੱਕ ਕਰੋ, ਪੂਰਾ ਵਧੀਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਫਾਸਟ ਓਨਰ ਹੈ ਜੀ ਇਹ, ਇੱਕ ਹੱਥ ਚੱਲਿਆ ਹੋਇਆ। ਮਾਡਲ ਦੀ ਆਪਾਂ ਜੇ ਗੱਲ ਕਰੀਏ ਤਾਂ ਬਿਲਕੁਲ ਨਵਾਂ ਜੀ ਇਹ, 2023 ਲਾਸਟ ਦੇ ਵਿੱਚ ਇਹਨਾਂ ਨੇ ਲਿੱਤਾ ਸੀਗਾ ਤੇ 2024 ਦੇ ਵਿੱਚ ਆਰਸੀ ਆਪਾਂ ਨੂੰ ਮਿਲ ਜੂਗੀ ਤੇ ਵਧੀਆ ਮੋਟਰਸਾਈਕਲ ਹੈ ਜੀ ਇਹ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਫਿਕਸ ਰੇਟ ਮਾਲਕ ਨੇ ਕਿਹਾ ਹੈਗਾ 75,000 ਰੁਪਇਆ ਇਹਨਾਂ ਨੇ ਕਿਹਾ। ਸ਼੍ਰੀ ਮੁਕਤਸਰ ਸਾਹਿਬ ਮਾਲਕ ਦਾ ਏਰੀਆ, ਜੇ ਕੋਈ ਖਰੀਦਣ ਦਾ ਚਾਹਵਾਨ ਹੈਗਾ ਤਾਂ ਏਰੀਆ ਤੁਹਾਨੂੰ ਮੈਂ ਕਨਫਰਮ ਕਰਵਾ ਹੀ ਦਿੱਤਾ ਸੀ, ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ। ਬਾਕੀ ਟਾਇਰ ਦੇਖੋ ਜੀ, ਬਿਲਕੁਲ ਨਵੇਂ ਫਰੈਸ਼ ਆਪਾਂ ਨੂੰ ਟਾਇਰ ਮਿਲ ਜਾਣਗੇ, ਸਾਰਾ ਜੈਨੂਅਨ ਹੈ, ਨਾ ਕੋਈ ਐਕਸੀਡੈਂਟ ਹੋਇਆ, ਨਾ ਕੋਈ ਟੁੱਟਿਆ ਭੱਜਿਆ, ਨਾ ਕੋਈ ਕਮੀ ਪੇਸ਼ੀ ਹੈ।
ਹਰ ਇੱਕ ਚੀਜ਼ ਜੈਨੂਅਨ ਹੈ ਜਿਹੜੀ ਕੰਪਨੀ ਵੱਲੋਂ ਫਿਟਡ ਹੁੰਦੀ ਹੈ ਜੀ। ਬਾਕੀ ਤਾਂ ਆਪਾਂ ਗੱਲ ਕਰ ਹੀ ਲਈ ਜੀ, ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, 98148 68958 ਗੱਲ ਕਰ ਸਕਦੇ ਹੋ ਤੁਸੀਂ ਆਪ ਹੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਆਪਣੇ ਕੋਲੇ ਜੈਨ ਗੱਡੀ ਪਹੁੰਚੀ ਇੱਕ ਅਸਟੀਲੋ LXI, ਜਿਨ੍ਹਾਂ ਦਾ ਪਿੱਛੇ ਤੁਸੀਂ ਮੋਟਰਸਾਈਕਲ ਦੇਖਿਆ pulsar, ਉਹਨਾਂ ਦੀ ਇਹ ਗੱਡੀ ਹੈ ਜੀ। ਇੱਕੋ ਲੋਕੇਸ਼ਨ ਤੇ ਤੁਹਾਨੂੰ ਦੋਵੇਂ ਮਸ਼ੀਨਰੀਆਂ ਮਿਲ ਜਾਣਗੀਆਂ, ਇੱਕੋ ਘਰ ਦੀਆਂ ਜੀ, ਫਸਟ ਓਨਰ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ 1 ਲੱਖ ਰੁਪਇਆ ਫਿਕਸ ਰੇਟ ਮਾਲਕ ਨੇ ਕਿਹਾ ਤੇ ਕੰਡੀਸ਼ਨ ਵਧੀਆ ਜੀ, ਪੈਟਰੋਲ ਤੇ ਇਹ ਪਾਵਰ ਵਿੰਡੋ ਹੈ, ਪਾਵਰ ਸਟੀਅਰਿੰਗ ਹੈ ਜੀ ਤੇ ਹਰ ਇੱਕ ਚੀਜ਼ ਵਧੀਆ ਮਿਲ ਜੂਗੀ। ਸ਼੍ਰੀ ਮੁਕਤਸਰ ਸਾਹਿਬ ਸੇਮ ਲੋਕੇਸ਼ਨ ਹੈ ਜੀ ਤੇ ਜੈਨ ਅਸਟੀਲੋ LXI, ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਸੀ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕਰੋ ਗੱਲਬਾਤ ਆਪ ਹੀ ਜੀ। ਇੱਕ ਆਪਾਂ ਲੈ ਕੇ ਪਹੁੰਚੇ ਹਾਂ ਜੀ ਪੰਜਾਬ ਨੰਬਰ 800 ਗੱਡੀ ਆ, 40,000 ਦੀ ਕੀਮਤ ਦੇ ਵਿੱਚ। ਮਾਲਕ ਕਹਿੰਦੇ ਨੇ ਰੇਟ ਹੋਰ ਵੀ ਹੋ ਜਾਊਗਾ, ਜਿਹੜਾ ਰੇਟ ਆਪਾਂ ਤੁਹਾਨੂੰ ਕਨਫਰਮ ਕਰਵਾਇਆ ਇਹ ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਨੇ ਆਪਣੇ ਕੋਲੇ ਵਧੀਆ ਗੱਡੀ ਭੇਜੀ ਗੁਰਦਾਸਪੁਰ ਏਰੀਆ ਚੋਂ, 1999 ਮਾਡਲ ਗੱਡੀ ਆ ਇਹ, ਪੂਰੀ ਸੋਹਣੀ ਮਾਲਕ ਨੇ ਰੱਖੀ ਹੋਈ ਹੈ ਸੰਭਾਈ ਦੇ ਵਿੱਚ। ਬਾਕੀ ਰੰਗ ਰੁੰਗ ਤੁਸੀਂ ਦੇਖੋ ਜੀ, ਅੰਦਰੋਂ ਜੇ ਗੱਲ ਕਰੀਏ ਸੀਟ ਕਵਰ ਵਗੈਰਾ ਆਪਾਂ ਨੂੰ ਹਰ ਚੀਜ਼ ਵਧੀਆ ਮਿਲ ਜੂਗੀ। ਕੋਈ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਗੁਰਦਾਸਪੁਰ। ਮਿਊਜ਼ਿਕ ਸਿਸਟਮ ਵਧੀਆ ਲੱਗਿਆ ਹੋਇਆ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕਰੋ ਗੱਲਬਾਤ ਜਿਹੜੀ ਵੀ ਕਰਨੀ ਹੋਈ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਵੀਡੀਓ ਕਿਵੇਂ ਦੀ ਤੁਹਾਨੂੰ ਲੱਗ ਰਹੀ ਹੈ ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਲਾਜ਼ਮੀ ਕਰ ਦਿਓ। ਵੀਡੀਓ ਪਸੰਦ ਆਈ, ਵਧੀਆ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।